ਕੂੜ ਨੇ ਖੁੱਟੇ ਨਾਨਕਾ ਉੜਕ ਸੱਚ ਰਹੀ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਜਿਹੜਾ ਝੂਠਾ ਮੁਕੱਦਮਾ ਆਮਦਨ ਤੋਂ ਬਾਅਦ ਜਦਾਦ ਆ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਰਜ ਕੀਤਾ ਸੀ ਅੱਜ ਉਹਦੇ ਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੱਤੀ ਇੱਕ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆ ਗਈ ਹੈ ਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠ ਦਾ ਮਹਿਲ ਬਣਾਇਆ ਸੀ ਤੇ ਝੂਠ ਦੇ ਮਹਿਲ ਅਦਾਲਤਾਂ ਦੇ ਵਿੱਚ ਨਹੀਂ ਟਿਕਦੇ ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਿਆ ਹਜ਼ਾਰ ਏਕੜ ਅੱਜ ਸੁਪਰੀਮ ਕੋਰਟ 'ਚ ਤਾਂ ਤੁਸੀਂ ਦੱਸਿਆ ਨਹੀਂ ਜਿਸ ਹਜ਼ਾਰ ਏਕੜ ਦੀ ਹਿਮਾਚਲ 'ਚ ਗੱਲ ਹੋਈ ਜਿਹੜੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ ਦੀਆਂ ਗੱਲਾਂ ਹੋਈਆਂ ਉਹ ਸੁਪਰੀਮ ਕੋਰਟ ਦੇ ਵਿੱਚ ਸਬੂਤ ਇਹ ਸਰਕਾਰ ਪੇਸ਼ ਨਹੀਂ ਕਰ ਸਕੇ ਸੋ ਅੱਜ ਚਿੱਟੇ ਦਿਨ ਵਾਂਗੂ ਜਿਹੜਾ ਸੱਚ ਹੈ ਉਹ ਜਿੱਤੇ ਹੈ ਤੇ ਇਸ ਜੁਡੀਸ਼ੀਅਲ ਆਰਡਰ ਨੇ ਇੱਕ ਗੱਲ ਸਾਬਤ ਕਰਤੀ ਹੈ ਕਿ ਸਰਕਾਰਾਂ ਸੰਵਿਧਾਨ ਨੂੰ ਛਿੱਕੇ ਤੇ ਟੰਗਣ ਲਈ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ ਪਰ ਅਦਾਲਤਾਂ ਦੇ ਵਿੱਚ ਇਨਸਾਫ ਹੁੰਦਾ ਕਿਉਂਕਿ ਅਦਾਲਤਾਂ ਦੇ ਵਿੱਚ ਸੱਚ ਚੱਲਦਾ ਹੈ ਅਦਾਲਤਾਂ ਦੇ ਵਿੱਚ ਸਬੂਤ ਚੱਲਦੇ ਨੇ ਜਿਹੜੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਨਹੀਂ ਸੀ ਤੇ ਅੱਜ ਸਰਕਾਰ ਦੀ ਜਵਾਬਦੇਹੀ ਬਹੁਤ ਵੱਡੀ ਤੈ ਹੋ ਗਈ ਹੈ ਕਿ ਦੋ ਝੂਠੇ ਮੁਕੱਦਮੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਫੈਂਡ ਕੀਤੇ ਪਹਿਲਾ ਝੂਠਾ ਡਰੱਗ ਦਾ ਕੇਸ ਜਿਹਦੇ ਤੇ 4.5 ਸਾਲ ਚਲਾਨ ਨਹੀਂ ਪੇਸ਼ ਹੋਇਆ ਤੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਉਹਦੇ ਤੇ ਕਮੈਂਟ ਹੋਇਆ ਕਿ ਕੋਈ ਸਬੂਤ ਸਰਕਾਰ ਕੋਲੇ ਨਹੀਂ ਤੇ ਫਿਰ ਇਹ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਜਿੱਦੇ 'ਚ ਕੋਈ ਜਾਇਦਾਦ ਨਹੀਂ ਕੋਈ ਆਮਦਨ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਭੀ ਸੋ ਇਹ ਸਰਕਾਰ ਜਿਹੜੀ ਸਿਆਸੀ ਰਜਿਸਟਰ ਸਿਰਫ ਵਿਕਰਮਜੀਤਿਆ ਤੇ ਤਾਂ ਕਰਕੇ ਕਾਰਵਾਈ ਕਰ ਰਹੀ ਹੈ ਕਿਉਂਕਿ ਉਹ ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ ਸਰਕਾਰ ਦੀਆਂ ਮੜੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਬੋਲਦੇ ਨੇ ਉਹਦੇ ਕਰਕੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਸੀ ਪਰ ਅਦਾਲਤ ਨੇ ਇਨਸਾਫ ਕੀਤਾ ਸੰਵਿਧਾਨ ਦੀ ਇੱਕ ਵਾਰ ਫੇਰ ਜਿੱਤ ਹੋਈ ਔਰ ਪੰਜਾਬ ਦੀ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਇੱਕ ਵਾਰ ਫੇਰ ਨੂ ਦਿਖਾਣੀ ਪਈ ਲਗਾ ਮੁਲਾਕਾਤ ਕਰਕੇ ਜੇਲ੍ਹ ਤੁਹਾਨੂੰ ਲੋਕ ਬਹੁਤ ਚੰਗੇ ਖੁਸ਼ ਆ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜਾ ਹੈਗਾ આરોਪ ਵੀ ਨੇ ਸਭ ਗਲਤ ਹੈ ਗਲਤ ਨਹੀਂ ਜੀ ਬਾਬਾ ਜੀ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰਦੀਆਂ ਮਿਲਣ ਦੀ ਹੈ ਕਿਉਂ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਜਾਓਗੇ ਕਿ ਨਹੀਂ ਬਾਬਾ ਜੀ ਬਾਬਾ ਜੀ ਬਾਬਾ ਜੀ ਕਿਸ ਤਰ੍ਹਾਂ ਤਾਂ ਲੱਗੇ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ ਕੀ ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਆ ਜੀ ਹਾਂ ਜਿ ਕਿਸ ਤਰ੍ਹਾਂ ਕੋਈ ਹੋਰ ਕੋਈ ਸ੍ਰੀਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ ਉਹਨਾਂ ਦੀ ਤਰਫੋਂ ਪਤਨੀ ਲਈ ਕੁਝ ਨਿਹੰਦਰੂ ਪੇਚਿਆ ਹੋਵੇ ਤਾਂ ਬੇਟਾ ਹੁਣ ਜੁੜੀਆਂ ਅੰਦਰ ਲੀਆਂ ਗੱਲਾਂ ਹੁੰਦੀਆਂ ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ ਜਿਹੜੇ ਡਰੱਗਸ ਦੇ ਡਰੱਗਸ ਦੇ ਜਿਹੜੇ ਕੇਸ ਹੈ ਜਿਹੜੇ ਡਰੱਗਸ ਇੱਕ ਮਿੰਟ ਆਸ਼ੀਰਵਾਦ ਇਹ ਡਰੱਗਸ ਦਾ ਜਿਹੜਾ ਲੱਗਿਆ ਸਰੋਵ ਨੂੰ ਕਿਸ ਤਰ੍ਹਾਂ ਦੇਖਦੇ ਸਭ ਗਲਤ ਹੈ ਕਹਿੰਦੇ ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆ ਵੱਲੋਂ ਹੋਣਾ ਤੇ ਜਿਹੜੇ ਹੈਗਾ ਕਿਸ ਤਰ੍ਹਾਂ ਤੈਨੂੰ ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ ਹਾਂਜੀ ਮੈਨੂੰ ਸ਼ੋਭਾ ਨਹੀਂ ਦਿੰਦੀ ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ ਸਰਕਾਰ ਜੋ ਕਰਿਓ ਉਹਨਾਂ ਦੀ ਜਗ੍ਹਾ ਤੇ ਜਿਹੜੇ ਡਰੱਗਸ ਦੇ ਜਿਹੜੇ ਝੂਠੇ ਰੂਪ ਨੇ ਸਭ ਗਲਤ ਆ ਚਲੋ ਸਰ ਓਕੇ ਚਲੋ